ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਵੀ ਜੀ, ਜਿਹੜੀਆਂ ਵੀ ਸੰਗਤਾਂ ਦੇ ਉੱਪਰ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਹੋ ਜਾਂਦੀ ਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਨੇ ਤੇ ਜਿਨ੍ਹਾਂ ਦੇ ਕੋਲ ਖਾਲਸਾ ਜੀ ਗੁਰਬਾਣੀ ਆ ਜਾਂਦੀ ਏ, ਅੰਮ੍ਰਿਤ ਵੇਲਾ ਆ ਜਾਂਦਾ ਏ, ਫਿਰ ਸ਼ਹੀਦ ਸਿੰਘ ਵੀ ਉਹਨਾਂ ਤੇ ਖੁਸ਼ ਹੁੰਦੇ ਨੇ। ਖੁਸ਼ ਹੋ ਕੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਦੇ ਨੇ। ਕਿਉਂਕਿ ਖਾਲਸਾ ਜੀ ਸਭ ਤੋਂ ਵੱਡੀ ਗੱਲ ਤਾਂ ਆਪਾਂ ਹਰ ਰੋਜ਼ ਹੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ ਜਿਨ੍ਹਾਂ ਦੇ ਕੋਲ ਗੁਰਬਾਣੀ ਦੇ ਜਾਪ ਨੇ, ਅੰਮ੍ਰਿਤ ਵੇਲਾ ਏ, ਗੁਰਬਾਣੀ ਦਾ ਅਭਿਆਸ ਕਰਦੇ ਨੇ, ਉਹਨਾਂ ਤੋਂ ਉੱਪਰ ਕੋਈ ਵੀ ਕਿਸਮਤ ਵਾਲਾ ਨਹੀਂ ਹੋ ਸਕਦਾ ਤੇ ਜਿੰਨੀ ਉਹਨਾਂ ਦੇ ਉੱਪਰ ਕਿਰਪਾ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਉਨੀ ਕਿਸੇ ਉੱਪਰ ਵੀ ਨਹੀਂ ਹੋ ਸਕਦੀ। ਖਾਲਸਾ ਜੀ, ਧੰਨ ਧੰਨ Baba Deep Singh ਸਾਹਿਬ ਜੀ ਵਰਗੇ ਮਹਾਨ ਸ਼ਹੀਦ, ਮਹਾਨ ਸੂਰਮੇ ਖਾਲਸਾ ਜੀ, ਜਿਨ੍ਹਾਂ ਨੇ ਗੁਰਬਾਣੀ ਦੇ ਨਾਲ ਪ੍ਰੇਮ ਕੀਤਾ, ਗੁਰੂ ਦੇ ਨਾਲ ਪ੍ਰੇਮ ਕੀਤਾ। ਅਸੀਂ ਜਦੋਂ ਵੀ ਕਿਸੇ ਵੀ ਭੈਣ ਭਰਾ ਦੀ ਹੱਡਬੀਤੀ ਸੁਣਦੇ ਹਾਂ, ਸੁਣ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਸਾਡੇ ਆਪਣੇ ਨਾਲ ਵਾਪਰੀਆਂ ਹੋਈਆਂ ਹੱਡਬੀਤੀਆਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਖਾਲਸਾ ਜੀ, ਉਹ ਸੁਣ ਕੇ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਹੈ, ਬਹੁਤ ਵਧੀਆ ਲੱਗਦਾ ਹੈ। ਕਿਉਂਕਿ ਖਾਲਸਾ ਜੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੋ ਰਹੀਆਂ ਨੇ। ਕੋਈ ਤਾਂ ਆਪਣੇ ਦੁੱਖ ਕਟਵਾ ਕੇ ਜਾ ਰਿਹਾ ਹੈ ਤੇ ਕੋਈ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਲੈ ਕੇ ਜਾ ਰਿਹਾ ਹੈ। ਕਿਵੇਂ ਧੰਨ ਧੰਨ Baba Deep Singh ਸਾਹਿਬ ਜੀ ਝੋਲੀਆਂ ਭਰ ਭਰ ਕੇ ਤੋਰਦੇ ਨੇ ਖਾਲਸਾ ਜੀ। ਸ਼ਹੀਦਾਂ ਸਿੰਘਾਂ ਨੇ ਇਹ ਸ਼ਕਤੀਆਂ ਕਿੱਥੋਂ ਲਈਆਂ? ਕਿਉਂਕਿ ਹੈਗੇ ਤਾਂ ਉਹ ਵੀ ਸ਼ਹੀਦ ਸਿੰਘ ਨੇ, ਗੁਰੂ ਦੇ ਸਿੱਖ ਨੇ। ਉਹਨਾਂ ਨੇ ਉਹਨਾਂ ਨੇ ਗੁਰੂ ਕੋਲੋਂ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਦੇ ਕੋਲੋਂ ਬਖਸ਼ਿਸ਼ਾਂ ਲਈਆਂ ਨੇ ਖਾਲਸਾ ਜੀ, ਲੈ ਕੇ ਤੇ ਅੱਗੇ ਸੰਗਤਾਂ ਦੇ ਵਿੱਚ ਵਰਤਾ ਰਹੇ ਨੇ, ਸੰਗਤਾਂ ਦਾ ਭਲਾ ਕਰ ਰਹੇ ਨੇ। ਜੇ ਹੁਣ ਆਪਾਂ ਖਾਲਸਾ ਜੀ ਸੋਚੀਏ ਕਿ ਧੰਨ ਧੰਨ Baba Deep Singh ਸਾਹਿਬ ਜੀ ਵਰਗੇ ਸ਼ਹੀਦ, ਉਹਨਾਂ ਨੇ ਐਵੇਂ ਦਾ ਕਿਹੜਾ ਕਾਰਜ ਕੀਤਾ ਹੋਵੇ ਕਿ ਉਹਨਾਂ ਨੂੰ ਸ਼ਹੀਦਾਂ ਸਿੰਘਾਂ ਦਾ ਦਰਜਾ ਮਿਲਿਆ। ਖਾਲਸਾ ਜੀ, ਧੰਨ ਧੰਨ Baba Deep Singh ਸਾਹਿਬ ਜੀ ਦਾ ਜੀਵਨ ਜੇਕਰ ਆਪਾਂ ਪੜ੍ਹਦੇ ਹਾਂ ਤਾਂ ਬਹੁਤ ਗੁਣਾਂ ਦਾ ਭਰਿਆ ਜੀਵਨ ਹੈ। ਧੰਨ ਧੰਨ Baba Deep Singh ਸਾਹਿਬ ਜੀ ਬਹੁਤ ਜ਼ਿਆਦਾ ਗੁਰਬਾਣੀ ਦੇ ਧਾਰਨੀ ਸੀ, ਬਹੁਤ ਜ਼ਿਆਦਾ ਗੁਰਬਾਣੀ ਦਾ ਜਾਪ ਕਰਦੇ ਸੀ, ਸੇਵਾ ਸਿਮਰਨ ਕਰਦੇ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਆਏ ਤਾਂ ਫਿਰ ਆਪਣਾ ਸੀਸ ਗੁਰੂ ਘਰ ਰੱਖ ਦਿੱਤਾ।
ਖਾਲਸਾ ਜੀ, ਇੰਨਾ ਪ੍ਰੇਮ ਤੇ ਸ਼ਰਧਾ ਭਾਵਨਾ ਹੋਣੀ ਚਾਹੀਦੀ ਏ। ਸਾਡੇ ਵਰਗਾ ਨਹੀਂ ਕਿ ਮਾੜਾ ਜਿਹਾ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਆ ਜਾਂਦਾ ਏ, ਆਪਣੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਤਾਂ ਖਾਲਸਾ ਜੀ ਮਗਰੋਂ ਆਉਂਦਾ ਹੈ, ਭੱਜ ਦੌੜ ਆਪਾਂ ਨੂੰ ਪਹਿਲਾਂ ਲੱਗ ਜਾਂਦੀ ਏ, ਤਾਂ ਅਸੀਂ ਹਰ ਪਾਸੇ ਮੂੰਹ ਮਾਰਨ ਲੱਗ ਜਾਂਦੇ ਹਾਂ ਕਿ ਅਸੀਂ ਕਿੱਥੋਂ ਸਹੀ ਹੋਵੇਗਾ, ਕਿੱਥੋਂ ਸਹੀ ਕਰਾਂਗੇ, ਵੀ ਹਰ ਪਾਸੇ ਆਪਾਂ ਫਿਰਨ ਲੱਗ ਜਾਂਦੇ ਹਾਂ। ਆਪਾਂ ਸੋਚਣ ਲੱਗ ਜਾਂਦੇ ਹਾਂ ਕਿ ਕੋਈ ਬਾਬਾ ਲੱਭ ਲੈਂਦੇ ਹਾਂ, ਕੋਈ ਪੰਡਤ ਲੱਭ ਲੈਂਦੇ ਹਾਂ, ਜਿਹੜੇ ਵੀ ਸਾਡੇ ਦੁੱਖ ਦੂਰ ਹੋ ਜਾਣ। ਪਰ ਖਾਲਸਾ ਜੀ ਹੈਗੇ ਤਾਂ ਉਹ ਵੀ ਆਪਣੇ ਵਰਗੇ ਇਨਸਾਨ ਨੇ ਜਿਹੜੇ ਅੱਜ ਕੱਲ੍ਹ ਇਹ ਸ਼ੌਪ ਖੋਲ੍ਹ ਕੇ, ਦੁਕਾਨਾਂ ਖੋਲ੍ਹ ਕੇ ਬੈਠੇ ਹੋਏ ਨੇ। ਤੁਹਾਨੂੰ ਉਹਨਾਂ ਰਸਤਿਆਂ ਤੇ ਨਹੀਂ ਚੱਲਣਾ ਚਾਹੀਦਾ। ਤੁਹਾਨੂੰ ਖਾਲਸਾ ਜੀ ਅਰਦਾਸ ਹਮੇਸ਼ਾ ਗੁਰੂ ਸਾਹਿਬਾਨਾਂ ਦੇ ਅੱਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਕਰਨੀ ਚਾਹੀਦੀ ਏ। ਗੁਰਬਾਣੀ ਦੇ ਜਾਪ ਕਰਨੇ ਚਾਹੀਦੇ ਨੇ ਤੇ ਅਰਦਾਸ ਬੇਨਤੀ ਕਰਦੇ ਰਿਹਾ ਕਰੋ। ਸਾਨੂੰ ਆਪਣੀ ਅਰਦਾਸ ਬੇਨਤੀ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਅੱਗੇ ਵੀ ਕਰਨੀ ਚਾਹੀਦੀ। ਸ਼ਹੀਦੋ ਸਿੰਘੋ, ਸਾਡੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸਾਰੇ ਕਾਰਜ ਸਫਲ ਕਰਨੇ, ਕਿ ਅਸੀਂ ਹਮੇਸ਼ਾ ਗੁਰਬਾਣੀ ਦੇ ਨਾਲ ਜੁੜੇ ਰਹੀਏ। ਇੰਨੀ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਪਰਿਵਾਰ ਤੇ ਬਣਾ ਕੇ ਰੱਖਿਓ। ਜਦੋਂ ਖਾਲਸਾ ਜੀ ਆਪਾਂ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦ ਸਿੰਘ ਗੁਰੂ ਸਾਹਿਬਾਨ ਆਪਣੇ ਅੰਗ ਸੰਗ ਸਹਾਈ ਹੁੰਦੇ ਨੇ ਤੇ ਜ਼ਿੰਦਗੀ ਦੇ ਵਿੱਚ ਤਾਂ ਖਾਲਸਾ ਜੀ ਚੰਗਾ ਮਾੜਾ ਸਮਾਂ ਤਾਂ ਆਉਂਦਾ ਹੀ ਰਹਿੰਦਾ ਹੈ। ਜੇ ਉਸ ਟਾਈਮ ਅਸੀਂ ਗੁਰੂ ਉੱਪਰ ਭਰੋਸਾ ਰੱਖਾਂਗੇ, ਸ਼ਹੀਦਾਂ ਸਿੰਘਾਂ ਦੇ ਉੱਪਰ ਭਰੋਸਾ ਸ਼ਰਧਾ ਭਾਵਨਾ ਬਣਾਵਾਂਗੇ, ਤਾਂ ਔਖਾ ਟਾਈਮ ਵੀ ਲੰਘ ਜਾਂਦਾ ਹੈ। ਕਿਉਂਕਿ ਖਾਲਸਾ ਜੀ ਹਮੇਸ਼ਾ ਸ਼ਹੀਦਾਂ ਸਿੰਘਾਂ ਦਾ ਨਾਮ ਜਪਣਾ ਚਾਹੀਦਾ ਹੈ। ਸ਼ਹੀਦ ਸਿੰਘ ਸਭ ਦੀਆਂ ਝੋਲੀਆਂ ਭਰਦੇ ਨੇ, ਕਿਸੇ ਨੂੰ ਵੀ ਕਦੇ ਖਾਲੀ ਨਹੀਂ ਮੋੜਦੇ। ਇਸ ਗੱਲ ਨੂੰ ਖਾਲਸਾ ਜੀ ਤੁਸੀਂ ਪੱਲੇ ਬੰਨ੍ਹ ਲਓ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਦਰ ਏ ਜਿੱਥੋਂ ਆਪਾਂ ਕਦੇ ਵੀ ਖਾਲੀ ਨਹੀਂ ਮੁੜ ਕੇ ਆ ਸਕਦੇ। ਤੁਸੀਂ ਕਿਸੇ ਭੈਣ ਦੇ ਕੋਲੋਂ, ਕਿਸੇ ਭਰਾ ਦੇ ਕੋਲੋਂ ਮਦਦ ਲੈਣ ਜਾਂਦੇ ਹੋ, ਕੋਈ ਕੀ ਬਹਾਨਾ ਲਗਾਉਂਦਾ ਹੈ, ਕੋਈ ਕੀ ਲਗਾਉਂਦਾ ਹੈ, ਤੇ ਇੱਕ ਗੁਰੂ ਸਾਹਿਬਾਨਾਂ ਦਾ ਉਹ ਦਰ ਏ ਗੁਰਦੁਆਰਾ ਸਾਹਿਬ। ਜਦੋਂ ਵੀ ਆਪਾਂ ਜਾਂਦੇ ਹਾਂ, ਆਪਣੀ ਅਰਦਾਸ ਬੇਨਤੀ ਕਰਨੇ ਆ, ਸ਼ਰਧਾ ਭਾਵਨਾ ਰੱਖਦੇ ਆ, ਸੇਵਾ ਸਿਮਰਨ ਕਰਦੇ ਆ, ਕਿਸੇ ਦਾ ਕਦੇ ਵੀ ਮਾੜਾ ਨਹੀਂ ਕਰਦੇ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਉਹ ਦਰ ਏ ਜਿੱਥੋਂ ਆਪਾਂ ਨੂੰ ਕਦੇ ਵੀ ਖਾਲੀ ਨਹੀਂ ਮੁੜਨਾ ਪੈਂਦਾ। ਕਿਉਂਕਿ ਖਾਲਸਾ ਜੀ ਜੇ ਤੁਸੀਂ ਚੰਗੇ ਰਸਤੇ ਤੇ ਚੱਲੋਗੇ, ਗੁਰਬਾਣੀ ਦੇ ਨਾਲ ਜੁੜੋਗੇ, ਪਾਠ ਕਰੋਗੇ, ਸੇਵਾ ਸਿਮਰਨ ਕਰੋਗੇ, ਤਾਂ ਤੁਸੀਂ ਇੱਕ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਕਿ ਤੁਹਾਨੂੰ ਇਸ ਰਸਤੇ ਤੋਂ ਭੜਕਾਉਣ ਵਾਲੇ ਵੀ ਤੇ ਇਸ ਰਸਤੇ ਤੋਂ ਹਟਾਉਣ ਵਾਲੇ ਵੀ ਬਹੁਤ ਲੋਕ ਮਿਲਣਗੇ, ਜਿਹੜੇ ਕਹਿਣਗੇ ਕਿ ਗੁਰਬਾਣੀ ਦੇ ਵਿੱਚ ਕੀ ਰੱਖਿਆ ਹੈ, ਤੂੰ ਇੱਕ ਕਿਤਾਬ ਸਾਰਾ ਦਿਨ ਪੜ੍ਹਦਾ ਰਹਿੰਦਾ। ਅਕਸਰ ਖਾਲਸਾ ਜੀ ਇਹ ਚੀਜ਼ਾਂ ਮੈਂ ਵੀ ਬਹੁਤ ਸੁਣੀਆਂ ਨੇ ਕਿਸੇ ਤੋਂ, ਪਰ ਮੈਂ ਬਿਲਕੁਲ ਵੀ ਕਿਸੇ ਨੂੰ ਜਵਾਬ ਕਦੇ ਨਹੀਂ ਸੀ ਦਿੱਤਾ।
ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਜੇ ਤੁਸੀਂ ਛੱਡ ਦੋ ਨਾ ਇਹ ਡੋਰ, ਜੇ ਤੁਹਾਨੂੰ ਕੋਈ ਮਾੜਾ ਵੀ ਬੋਲੇ, ਤੁਹਾਨੂੰ ਕੋਈ ਉੱਚਾ ਨੀਵਾਂ ਵੀ ਬੋਲੇ, ਤਾਂ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਤੇ ਛੱਡ ਦਿਆ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਆਪ ਸਭ ਨਿਬੇੜਾ ਕਰ ਦੇਣਗੇ। ਕਿਉਂਕਿ ਖਾਲਸਾ ਜੀ, ਆਪਾਂ ਕਿਉਂ ਕਿਸੇ ਦੇ ਨਾਲ ਇਸ ਤਰ੍ਹਾਂ ਉੱਚਾ ਨੀਵਾਂ ਬੋਲ ਕੇ ਆਪਣਾ ਮੂੰਹ ਖਰਾਬ ਕਰਨਾ, ਆਪਣੇ ਮੂੰਹ ਦੇ ਵਿੱਚੋਂ ਕੁਛ ਮਾੜਾ ਲਫ਼ਜ਼ ਨਿਕਲੇਗਾ, ਕਿਉਂ ਆਪਾਂ ਕਿਸੇ ਦੇ ਪਿੱਛੇ ਬੁਰੇ ਬਣਨਾ ਹੈ? ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣੀ ਜਾਣ ਨੇ, ਕੌਣ ਚੰਗਾ ਏ ਕੌਣ ਮਾੜਾ ਏ, ਉਹਨਾਂ ਦੀ ਨਿਗਾਹ ਸਭ ਤੇ ਆ। ਉਹਨਾਂ ਦੇ ਕੈਮਰੇ ਉੱਪਰ ਨੀਲੀ ਛੱਤ ਵਾਲੇ ਦੇ ਹਮੇਸ਼ਾ ਚੌਵੀ ਘੰਟੇ ਚੱਲਦੇ ਰਹਿੰਦੇ ਨੇ, ਕੌਣ ਕੀ ਕਰ ਰਿਹਾ, ਕੌਣ ਕੀ ਨਹੀਂ ਕਰ ਰਿਹਾ। ਉਹ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤਾਂ ਆਪਣੇ ਮਨਾਂ ਦੀਆਂ ਦਿਲਾਂ ਦੀਆਂ ਵੀ ਜਾਣਦੇ ਨੇ। ਆਪਾਂ ਤਾਂ ਸਿਰਫ ਇਨਸਾਨ ਨੂੰ ਸਾਹਮਣੇ ਤੋਂ ਜਾਣਦੇ ਹਾਂ, ਪਰ ਉਸਦੇ ਦਿਲ ਦਾ ਭੇਦ ਨਹੀਂ ਹੁੰਦਾ। ਪਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਦਿਲਾਂ ਦੀਆਂ ਵੀ ਜਾਣਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਗਲਤ ਰਸਤਿਆਂ ਤੇ ਜਾਣ ਤੋਂ ਪਹਿਲਾਂ ਤੁਸੀਂ ਗੁਰਬਾਣੀ ਦੇ ਲੜ ਲੱਗਿਆ ਕਰੋ, ਗੁਰਬਾਣੀ ਦੇ ਜਾਪ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਤੇ ਹਰ ਰੋਜ਼ ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੇ ਆਦੀ ਹੋਗੇ, ਜਦੋਂ ਤੁਹਾਨੂੰ ਹੋ ਗਿਆ ਨਿਤਨੇਮ ਦੇ ਬਿਨਾਂ ਤੁਸੀਂ ਕੰਮ ਵੀ ਸ਼ੁਰੂ ਨਹੀਂ ਕਰਨਾ, ਤਾਂ ਦੇਖਿਓ ਕਿ ਪਰਮਾਤਮਾ ਦੀ ਦਿਨ ਬਰ ਦਿਨ ਕਿੰਨੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹੋਵੇਗੀ। ਉਸ ਚੀਜ਼ ਦਾ ਤੁਹਾਨੂੰ ਆਪਣੇ ਆਪ ਹੀ ਆਈਡੀਆ ਹੋ ਜਾਵੇਗਾ। ਕਿਉਂਕਿ ਖਾਲਸਾ ਜੀ, ਗੁਰਬਾਣੀ ਦੇ ਵਿੱਚ ਤਾਕਤ ਹੀ ਇੰਨੀ ਹੈ। ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਨਾ, ਸੇਵਾ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਤੇ ਗੁਰਬਾਣੀ 'ਚ ਉਹ ਜਨਮਾਂਤਰਾਂ ਦੇ ਦੁੱਖ ਵੀ ਦੂਰ ਕਰ ਦਿੰਦੀ ਹੈ। ਇੰਨਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਵਿੱਚ ਤਾਕਤ ਏ। ਜਦੋਂ ਆਪਾਂ ਮੂਲ ਮੰਤਰ ਦਾ ਜਾਪ ਵੀ ਕਰੀਏ ਨਾ ਖਾਲਸਾ ਜੀ, ਤੁਸੀਂ ਸਵਾ ਲੱਖ ਮੂਲ ਮੰਤਰ ਦਾ ਜਾਪ ਕਰਕੇ ਦੇਖੋ, ਤੁਹਾਡਾ ਅੜਿਆ ਹੋਇਆ ਕਾਰਜ ਨਾ ਨਿਕਲਿਆ ਤੁਸੀਂ ਮੈਨੂੰ ਬੋਲਿਓ। ਇੰਨੀ ਜ਼ਿਆਦਾ ਸ਼ਕਤੀ ਹੈ ਮੂਲ ਮੰਤਰ ਦੇ ਜਾਪ ਦੇ ਵਿੱਚ। ਇਸੇ ਤਰ੍ਹਾਂ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਤੇ ਆਪਣੀ ਫੈਮਿਲੀ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਵੀਰ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਦੋਂ ਤੁਸੀਂ ਖਾਲਸਾ ਜੀ ਕਿਸੇ ਸਮੇਂ, ਜਿਵੇਂ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਅਕਸਰ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਨੇ ਜੋਤ ਜਗਾਉਂਦੇ ਨੇ, ਅੱਗੇ ਜੋ ਜਨਰੇਸ਼ਨ ਨੇ ਕਈ ਤਾਂ ਮੰਨ ਜਾਂਦੇ ਨੇ ਪਰਿਵਾਰ ਦੇ ਵਿੱਚ ਜੋ ਅੱਗੇ ਹੁੰਦੇ ਨੇ ਉਹਨਾਂ ਦੇ ਬੱਚੇ, ਪਰ ਕਈ ਉਹ ਚੀਜ਼ਾਂ ਫੋਲੋ ਨਹੀਂ ਕਰਦੇ। ਉਹ ਆਪਣੇ ਆਪ ਨੂੰ ਵੱਧ ਪੜ੍ਹਿਆ ਲਿਖਿਆ ਸਮਝਦੇ ਆ ਤੇ ਇਹਨਾਂ ਚੀਜ਼ਾਂ ਦੇ ਵਿੱਚ ਬਲੀਵ ਨਹੀਂ ਕਰਦੇ। ਚਲੋ ਇਹ ਗੱਲ ਤਾਂ ਖਾਲਸਾ ਜੀ ਆਪੋ ਆਪਣੀ ਸ਼ਰਧਾ ਭਾਵਨਾ ਦੀ, ਆਪਾਂ ਕਿਸੇ ਨੂੰ ਕੁਛ ਨਹੀਂ ਬੋਲ ਸਕਦੇ। ਇਸ ਗੱਲ ਦੇ ਰਿਲੇਟਡ ਹੀ ਖਾਲਸਾ ਜੀ ਇੱਕ ਵੀਰ ਦੀ ਹੱਡ ਬੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਜੋ ਬਜ਼ੁਰਗ ਸੀ, ਬਜ਼ੁਰਗ ਵੀ ਕੀ ਸੀ, ਉਹਨਾਂ ਦੇ ਮਾਤਾ ਪਿਤਾ ਸੀ ਜੋ ਸ਼ਹੀਦੀ ਦੇਗ ਦੀ ਰਸਦ ਦਿੰਦੇ ਸੀ।
ਕਾਫੀ ਸਮੇਂ ਤੋਂ ਉਹਨਾਂ ਨੇ ਸ਼ਹੀਦੀ ਦੇਗ ਦੀ ਰਸਤ ਦੇਣੀ, ਸ਼ਹੀਦਾਂ ਸਿੰਘਾਂ ਦੀ ਬਹੁਤ ਮਾਨਤਾ ਸੀਗੀ ਉਹਨਾਂ ਦੇ ਘਰ ਦੇ ਵਿੱਚ। ਜਿਵੇਂ ਵੀਰ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਣਾ ਤੇ ਉਹਨਾਂ ਨੇ ਭੋਗ ਦੇ ਸਮੇਂ ਘਰ ਦੇ ਵਿੱਚ ਰਗੜਾ ਲਗਵਾਉਣਾ ਸ਼ਹੀਦੀ ਦੇਗ ਦੀ ਰਸਤ ਦਾ, ਤੋਂ ਸਭ ਦੇ ਵਿੱਚ ਪ੍ਰਸ਼ਾਦ ਹੈ ਜੋ ਵਰਤਾਉਣਾ। ਇੰਨੀ ਖਾਲਸਾ ਜੀ ਉਹਨਾਂ ਦੀ ਸ਼ਰਧਾ ਭਾਵਨਾ ਸੀ। ਤੇ ਜਦੋਂ ਖਾਲਸਾ ਜੀ ਤੁਸੀਂ ਵੀ ਕਦੇ ਕਿਸੇ ਵੀ ਸਮੇਂ ਕਈ ਵਾਰ ਆਪਣੇ ਦਿਮਾਗ ਦੇ ਵਿੱਚੋਂ ਨਿਕਲ ਹੀ ਜਾਂਦਾ ਹੈ ਕਿ ਆਪਣੇ ਪਰਿਵਾਰ ਦੇ ਵਿੱਚ ਇਹ ਰੀਤ ਚੱਲਦੀ ਆਉਂਦੀ ਹੈ, ਆਪਾਂ ਦੇਣੀ ਹੈ। ਜੇ ਆਪਣੇ ਤੋਂ ਉਸ ਚੀਜ਼ ਦੀ ਭੁੱਲਣਾ ਹੋ ਜਾਂਦੀ ਹੈ ਤੇ ਆਪਾਂ ਨੂੰ ਸ਼ਹੀਦ ਸਿੰਘ ਕਿਵੇਂ ਇਸ਼ਾਰਾ ਦਿੰਦੇ ਨੇ, ਕਿਵੇਂ ਆਪਾਂ ਨੂੰ ਰਸਤਾ ਦਿਖਾਉਂਦੇ ਨੇ, ਕਿਵੇਂ ਆਪਾਂ ਨੂੰ ਯਾਦ ਕਰਵਾਉਂਦੇ ਨੇ, ਇਹ ਸਭ ਖਾਲਸਾ ਜੀ ਹੱਡਬੀਤੀ ਦੇ ਰਾਹੀਂ, ਉਹ ਵੀਰ ਦੀ ਹੱਡਬੀਤੀ ਦੇ ਰਾਹੀਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝ ਪਾਉਣ ਲੱਗੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕਹਿੰਦੇ ਕਿ ਉਹਨਾਂ ਦੇ ਮਾਤਾ ਪਿਤਾ ਸੀ, ਇੱਕ ਦਾਦੀ ਸੀ ਤੇ ਦਾਦਾ ਜੀ ਉਹਨਾਂ ਦੇ ਐਕਸਪਾਇਰ ਹੋ ਗਏ ਸੀ, ਤੇ ਇੱਕ ਕਹਿੰਦੇ ਕਿ ਉਹ ਵੀਰ ਦੱਸਦੇ ਮੈਂ ਸੀ, ਦੋ ਉਹਨਾਂ ਦੀਆਂ ਭੈਣਾਂ ਸੀ। ਖਾਲਸਾ ਜੀ ਪਰਿਵਾਰ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਤੇ ਗੁਰੂ ਦੇ ਪ੍ਰਤੀ ਇੰਨਾ ਪ੍ਰੇਮ ਸੀ। ਤੇ ਉਹ ਵੀਰ ਦੱਸਦੇ ਆ ਕਿ ਮੇਰੀਆਂ ਦੋਨਾਂ ਭੈਣਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ ਤੇ ਉਹਨਾਂ ਦੇ ਦਾਦੀ ਜੀ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ ਤੇ ਮਾਤਾ ਨੇ ਵੀ। ਕਹਿੰਦੇ ਕਿ ਸਿਰਫ ਅਸੀਂ ਦੋਨਾਂ ਨੇ ਪਿਓ ਪੁੱਤ ਨੇ ਅੰਮ੍ਰਿਤ ਨਹੀਂ ਸੀ ਛਕਿਆ। ਕਹਿੰਦੇ ਕਿ ਸਾਡੇ ਘਰ ਦੇ ਵਿੱਚ ਜਿਸ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ, ਕਹਿੰਦੇ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਹੁੰਦਾ, ਨਾ ਮੀਟ ਨਾ ਸ਼ਰਾਬ। ਕਹਿੰਦੇ ਸਾਡੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਬੁਰੇ ਸੀ। ਕਹਿੰਦੇ ਕਿ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀ, ਉਹਨਾਂ ਨੇ ਦਿਨ ਰਾਤ ਦਾਰੂ ਪੀਣੀ ਨਾਲੇ ਨਸ਼ਾ ਕਰਨਾ। ਕਹਿੰਦੇ ਕਿ ਸਾਡੇ ਕੋਲ ਸੱਤ ਅੱਠ ਕਿੱਲੇ ਜ਼ਮੀਨ ਸੀ, ਪਰ ਉਹਦੇ ਵਿੱਚ ਵੀ ਸਾਡਾ ਕੁਛ ਬਣਦਾ ਨਹੀਂ ਸੀ। ਜਦੋਂ ਵੀ ਕਹਿੰਦੇ ਕਿ ਫਸਲ ਆਉਣੀ ਤੇ ਸਿਰਫ ਸਾਡਾ ਜੋ ਲੈਣ ਦੇਣ ਜਾਂ ਕਰਜ਼ਾ ਜੋ ਸੀ ਸਾਡੇ ਤੇ, ਉਹੀ ਸਾਡਾ ਥੋੜ੍ਹਾ ਬਹੁਤਾ ਪੈਸਿਆਂ ਦਾ ਲੈਣ ਦੇਣ ਹੋਣਾ, ਪਰ ਸਾਡੇ ਕੋਲ ਇੱਕ ਵੀ ਰੁਪਇਆ ਨਾ ਬਚਣਾ। ਕਹਿੰਦੇ ਜਦੋਂ ਵੱਡੀ ਅਸੀਂ ਸਿਸਟਰ ਦਾ ਮੈਰਿਜ ਕੀਤੀ, ਕਹਿੰਦੇ ਕਿ ਉਹਨਾਂ ਦੇ ਲਈ ਵੀ ਅਸੀਂ ਲੋਨ ਕਰਵਾਇਆ, ਜਿਹੜਾ ਉਹ ਲੋਨ ਹੀ ਕਹਿੰਦੇ ਕਿ ਸਾਡੇ ਤੋਂ ਲਾਹਿਆ ਨਾ ਗਿਆ, ਜੋ ਕਿ ਸਾਡੇ ਸਿਰ ਤੇ ਸੋਲਾਂ ਸਤਾਰਾਂ ਲੱਖ ਦਾ ਕਰਜ਼ਾ ਸੀ। ਕਹਿੰਦੇ ਕਿ ਕਰਜ਼ਾ ਇਸ ਕਰਕੇ ਨਹੀਂ ਸਾਡੇ ਤੋਂ ਲਾਹ ਹੋਇਆ ਕਿਉਂਕਿ ਉਹ ਵੀਰ ਦੱਸਦੇ ਕਿ ਮੈਂ ਛੋਟਾ ਸੀ, ਕਹਿੰਦੇ ਮੈਂ ਪਲੱਸ ਟੂ ਦੇ ਵਿੱਚ ਪੜ੍ਹਦਾ ਸੀ, ਮੈਨੂੰ ਇੰਨਾ ਪਤਾ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ। ਤੇ ਜੋ ਉਹਨਾਂ ਦੇ ਫਾਦਰ ਸਾਹਿਬ ਸੀ, ਉਹਨਾਂ ਨੇ ਬਹੁਤ ਐਸ਼ ਉਡਾਈ, ਜਿਵੇਂ ਕੋਈ ਪੈਸੇ ਹੋਣੇ, ਦਾਰੂ ਪੀ ਲਈ, ਮੀਟ ਖਾ ਲਿਆ, ਸ਼ਰਾਬ ਪੀ ਲਈ, ਹੋਰ ਆਪਣੇ ਦੋਸਤਾਂ ਮਿੱਤਰਾਂ ਨੂੰ ਪਿਆਤੀ, ਉਹਨਾਂ ਨੂੰ ਖਵਾ ਪਿਆ ਦਿੱਤਾ। ਇਸ ਤਰ੍ਹਾਂ ਦੇ ਵੀਰ ਦੱਸਦੇ ਹਾਲਾਤ ਸੀ, ਜਿਸ ਚੀਜ਼ ਨੂੰ ਲੈ ਕੇ ਕਹਿੰਦੇ ਸਾਡੇ ਘਰ ਦੇ ਵਿੱਚ ਬਹੁਤ ਲੜਾਈ ਕਲੇਸ਼ ਵੀ ਹੁੰਦਾ ਸੀ।
ਪਰ ਉਹ ਵੀਰ ਦੱਸਦੇ ਆ ਕਿ ਜਦੋਂ ਵੀ ਸਾਡੇ ਘਰ ਦੇ ਵਿੱਚ ਕਹਿੰਦੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਣੀ, ਕਹਿੰਦੇ ਜਿਵੇਂ ਫਾਦਰ ਸਾਹਿਬ ਨੇ ਲੜਾਈ ਕਰਨੀ, ਕਹਿੰਦੇ ਸਾਡੇ ਘਰ 'ਚ ਕਾਫੀ ਜਦੋਂ ਕਲੇਸ਼ ਹੋਣਾ, ਤੇ ਕਹਿੰਦੇ ਉਹ ਜੋ ਦਾਦੀ ਜੀ ਸੀ ਉਹਨਾਂ ਦੇ, ਉਹਨਾਂ ਨੇ ਕੀ ਕਰਨਾ ਕਿ ਸਵੇਰੇ ਜਦੋਂ ਗੁਰਦੁਆਰਾ ਸਾਹਿਬ ਜਾਣਾ ਉਦੋਂ ਸ਼ਹੀਦੀ ਦੇਗ ਦੀ ਰਸਦ ਲੈ ਜਾਣੀ, ਉੱਥੇ ਨਿਹੰਗ ਸਿੰਘਾਂ ਨੂੰ ਦੇ ਕੇ ਰਗੜਾ ਲਗਵਾ ਕੇ ਅਰਦਾਸ ਬੇਨਤੀ ਕਰਵਾ ਦੇਣੀ। ਕਹਿੰਦੇ ਸਾਡੇ ਘਰ ਦੇ ਵਿੱਚ ਸੇਮ ਮਾਹੌਲ ਵਧੀਆ ਹੋ ਜਾਣਾ, ਅਸੀਂ ਘਰ ਦੇ ਪਰਿਵਾਰ ਵਧੀਆ ਖੁਸ਼, ਗੁਰਬਾਣੀ ਦੇ ਜਾਪ ਕਰਨੇ, ਸੇਵਾ ਕਰਨੀ ਗੁਰਦੁਆਰਾ ਸਾਹਿਬ, ਕਦੇ ਵੀ ਕਹਿੰਦੇ ਕਿਸੇ ਦਾ ਬੁਰਾ ਨਹੀਂ ਸੀ ਕੀਤਾ ਸੀ। ਤੇ ਖਾਲਸਾ ਜੀ ਵੀਰ ਦੱਸਦੇ ਆ ਕਿ ਮੇਰੇ ਜਿਹੜੇ ਮਾਤਾ ਜੀ ਸੀ, ਕਹਿੰਦੇ ਉਹਨਾਂ ਤਾਂ ਸਵੇਰੇ ਢਾਈ ਵਜੇ ਉੱਠਣਾ, ਤਿੰਨ ਵਜੇ ਨੂੰ ਇਸ਼ਨਾਨ ਕਰਕੇ ਉਹਨਾਂ ਗੁਰਦੁਆਰਾ ਸਾਹਿਬ ਚਲੇ ਜਾਣਾ। ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਹਿੰਦੇ ਉਹਨਾਂ ਨੇ ਉੱਥੇ ਸੇਵਾ ਕਰਨੀ ਗੁਰਦੁਆਰਾ ਸਾਹਿਬ, ਤੇ ਕਹਿੰਦੇ ਛੇ ਵਜੇ ਵਾਪਸ ਆ ਕੇ ਉਹਨਾਂ ਨੇ ਪਾਠ ਕਰਨਾ। ਕਹਿੰਦੇ ਸਾਡੇ ਘਰ ਦੇ ਵਿੱਚ ਅਲੱਗ ਰੂਮ ਬਣਿਆ ਹੋਇਆ ਸੀ, ਅਸੀਂ ਉੱਥੇ ਪਾਠ ਕਰਦੇ ਸੀ। ਕਹਿੰਦੇ ਉਹਨਾਂ ਨੇ ਪੰਜ ਬਾਣੀਆਂ ਦਾ ਪਾਠ ਕਰਕੇ ਉਸ ਤੋਂ ਬਾਅਦ ਦੇ ਵਿੱਚ ਚਾਹ ਬਣਾ ਕੇ ਫਿਰ ਸਾਨੂੰ ਆਵਾਜ਼ ਬੁਲਾ ਕੇ ਕਹਿੰਦੇ ਉਠਾਉਣਾ, ਉਸ ਤੋਂ ਬਾਅਦ ਦੇ ਵਿੱਚ ਘਰ ਦੇ ਕੰਮ ਕਾਰ ਕਰਨੇ। ਜਿਵੇਂ ਹੀ ਕਹਿੰਦੇ ਕਿ ਉਹਨਾਂ ਨੇ ਚਾਹ ਪਾਣੀ ਬਣਾਉਣਾ, ਉਸ ਸਮੇਂ ਕਹਿੰਦੇ ਕਿ ਜੋ ਵੀਰ ਦੱਸਦੇ ਉਹਨਾਂ ਦੇ ਦਾਦੀ ਸੀ, ਉਹਨਾਂ ਨੇ ਇਸ਼ਨਾਨ ਕਰਨਾ, ਪਾਠ ਕਰਨਾ ਤੇ ਕਹਿੰਦੇ ਗੁਰਦੁਆਰਾ ਸਾਹਿਬ ਚਲੇ ਜਾਣਾ। ਦੇਖੋ ਖਾਲਸਾ ਜੀ ਕਿੰਨੀ ਸ਼ਰਧਾ ਭਾਵਨਾ ਸੀ, ਕਿੰਨਾ ਪ੍ਰੇਮ ਸੀ। ਕਈ ਵਾਰ ਖਾਲਸਾ ਜੀ ਆਪਾਂ ਬਹੁਤ ਹੀ ਇੰਨਾ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਂਦੇ ਨੇ, ਇੰਨਾ ਜ਼ਿਆਦਾ ਵੀ ਆਪਾਂ ਨੂੰ ਉਹ ਹੋ ਜਾਂਦਾ ਜਿਸ ਚੀਜ਼ ਦੇ ਕਰਕੇ ਆਪਾਂ ਬਹੁਤ ਟੁੱਟ ਵੀ ਜਾਂਦੇ ਹਾਂ। ਕਦੇ ਕਦੇ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਨੇ, ਪਤਾ ਨਹੀਂ ਕਦੇ ਦੂਰ ਹੋਣਗੀਆਂ ਵੀ ਕਿ ਨਾ, ਪਤਾ ਨਹੀਂ ਸਭ ਕੁਝ ਠੀਕ ਹੋਵੇਗਾ ਵੀ ਕਿ ਨਾ। ਸੋ ਖਾਲਸਾ ਜੀ ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋਗੇ ਨਾ, ਗੁਰਬਾਣੀ ਦਾ ਸਿਮਰਨ ਕਰੋਗੇ, ਸੇਵਾ ਕਰੋਗੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਹਰ ਸਮੇਂ ਯਾਦ ਕਰੋਗੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇੱਕ ਦਿਨ ਇਹ ਦੁੱਖਾਂ ਦਾ ਪਹਾੜ ਹੈ ਜੋ ਦੂਰ ਕਰਨਗੇ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ, ਕਹਿੰਦੇ ਪਰ ਮੇਰੇ ਮਾਤਾ ਜੀ ਨੇ ਇੰਨਾ ਪਾਠ ਕਰਨਾ, ਦਾਦੀ ਜੀ ਨੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੀ, ਧੰਨ ਧੰਨ Baba Deep Singh ਸਾਹਿਬ ਜੀ ਦੇ ਨਾਮ ਦੀ, ਤੇ ਕਹਿੰਦੇ ਸ਼ਹੀਦੀ ਦੇਗ ਕਰਵਾਉਣੀ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਹਿੰਦੇ ਸਾਡੇ ਘਰ 'ਚ ਕਲੇਸ਼ ਤਾਂ ਬਹੁਤ ਰਹਿੰਦਾ ਸੀ। ਕਹਿੰਦੇ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹਨਾਂ ਨੇ ਦਾਰੂ ਛੱਡਤੀ, ਨਸ਼ਾ ਵੀ ਛੱਡਤਾ, ਤੇ ਕਹਿੰਦੇ ਮੇਰੀਆਂ ਦੋਨਾਂ ਭੈਣਾਂ ਦੀ ਮੈਰਿਜ ਹੋ ਗਈ, ਬਹੁਤ ਵਧੀਆ ਕਹਿੰਦੇ ਸਾਨੂੰ ਪਰਿਵਾਰ ਮਿਲੇ। ਉਸ ਤੋਂ ਕਹਿੰਦੇ ਛੇ ਮਹੀਨੇ ਬਾਅਦ ਹੀ ਵੀਰ ਦੱਸਦੇ ਆ ਕਿ ਮੇਰੀ ਵੀ ਮੈਰਿਜ ਹੋ ਜਾਂਦੀ ਆ। ਕਹਿੰਦੇ ਕਿ ਮੇਰੀ ਮੈਰਿਜ ਤੋਂ ਬਾਅਦ ਦੇ ਵਿੱਚ ਜੋ ਉਹਨਾਂ ਦੇ ਦਾਦੀ ਜੀ ਨੇ, ਕਹਿੰਦੇ ਕਿ ਉਹਨਾਂ ਨੂੰ ਅਚਾਨਕ ਹੀ ਕਹਿੰਦੇ ਅਟੈਕ ਦੀ ਪ੍ਰੋਬਲਮ ਆ ਜਾਂਦੀ ਹੈ, ਕਹਿੰਦੇ ਕਿ ਉਹਨਾਂ ਦੀ ਡੈਥ ਹੋ ਜਾਂਦੀ ਹੈ। ਖਾਲਸਾ ਜੀ ਜੋ ਉਹਨਾਂ ਦੇ ਮਾਤਾ ਜੀ ਸੀਗੇ ਉਹਨਾਂ ਨੂੰ ਵੀ ਪਤਾ ਸੀਗਾ, ਵੀਰ ਦੱਸਦੇ ਆ ਕਿ ਅਸੀਂ ਸ਼ਹੀਦੀ ਦੇਗ ਦੀ ਰਸਦ ਜੋ ਕਰਵਾਉਣੀ ਹੁੰਦੀ ਏ। ਕਹਿੰਦੇ ਕਿ ਜਦੋਂ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਠੀਕ ਹੋਏ, ਵੀਰ ਦੱਸਦੇ ਆ ਕਿ ਸਾਡੇ ਤੇ ਜੋ ਕਰਜ਼ਾ ਸੀ, ਕਹਿੰਦੇ ਕਿ ਮੈਂ ਫਾਸਟ ਫੂਡ ਦੀ ਸ਼ਾਪ ਖੋਲ੍ਹੀ, ਉਸ ਫਾਸਟ ਫੂਡ ਦੀ ਸ਼ਾਪ ਤੋਂ ਕਹਿੰਦੇ ਕਿ ਮੈਂ ਇੱਕ ਆਪਣਾ ਸਟੋਰ ਖੋਲ੍ਹਿਆ।
ਕਹਿੰਦੇ ਹੌਲੀ ਹੌਲੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਕਹਿੰਦੇ ਉਸ ਸਟੋਰ ਤੋਂ ਮੈਨੂੰ ਡੇਢ ਲੱਖ ਦੇ ਕਰੀਬ ਇਨਕਮ ਆਉਂਦੀ ਸੀ ਮੰਥ ਦੀ। ਕਹਿੰਦੇ ਕਿ ਜੋ ਮੈਂ ਸੇਵਿੰਗ ਕਰ ਕਰਕੇ ਕਰਜ਼ਾ ਲਾਹਿਆ। ਖਾਲਸਾ ਜੀ, ਹਾਲਾਤ ਇੰਨੇ ਜ਼ਿਆਦਾ ਵੀਰ ਦੱਸਦੇ ਕਿ ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠਿਆ। ਕਹਿੰਦੇ ਕਿ ਅੱਜ ਮਹਾਰਾਜ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈ ਕਿ ਮੈਂ ਦੋ ਗੱਡੀਆਂ ਵੀ ਖਰੀਦ ਲਈਆਂ ਨੇ ਤੇ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਸਿੰਪਲ ਜਿਹੇ ਪਿੰਡ ਤੋਂ ਉੱਠ ਕੇ ਪਟਿਆਲੇ ਸ਼ਹਿਰ ਦੇ ਵਿੱਚ ਪਲਾਟ ਲੈ ਕੇ ਮੈਂ ਕੋਠੀ ਵੀ ਬਣਾ ਰਿਹਾ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਕਿਰਪਾ ਹੁੰਦੀ, ਵਾਹਿਗੁਰੂ ਸੱਚੇ ਪਾਤਸ਼ਾਹ ਜਦੋਂ ਕਿਰਪਾ ਕਰਦੇ ਆ ਨਾ, ਫਿਰ ਮਹਾਰਾਜ ਦੀ ਇੰਨੀ ਕਿਰਪਾ ਹੋ ਜਾਂਦੀ ਹੈ ਨਾ ਕਿ ਜਿਸ ਚੀਜ਼ ਦੀ ਆਪਾਂ ਨੂੰ ਆਸ ਉਮੀਦ ਨਹੀਂ ਸੀ। ਜਿਵੇਂ ਉਹ ਵੀਰ ਦੱਸਦੇ ਆ, ਕਹਿੰਦੇ ਕਿ ਮੈਨੂੰ ਕਦੇ ਮੈਂ ਸੋਚਿਆ ਹੀ ਨਹੀਂ ਸੀਗਾ ਕਿ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਪਲਾਟ ਖਰੀਦ ਕੇ ਕੋਠੀ ਪਾ ਸਕਾਂਗਾ। ਕਹਿੰਦੇ ਮੈਨੂੰ ਤਾਂ ਇਹ ਹੁੰਦਾ ਸੀ ਕਿ ਸਾਡਾ ਤਾਂ ਜੋ ਕਰਜ਼ਾ ਏ ਉਹੀ ਨਹੀਂ ਲਹਿਣਾ ਤੇ ਕਰਜ਼ੇ ਨੂੰ ਵਿਆਜ ਲੱਗ ਲੱਗ ਕੇ ਅਸੀਂ ਤਾਂ ਬਿਲਕੁਲ ਹੀ ਦੱਬ ਜਾਂਗੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਦਾਦੀ ਜੀ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਜਿਹੜੇ ਮੇਰੇ ਮੰਮੀ ਡੈਡੀ ਸੀ, ਕਹਿੰਦੇ ਕਿ ਉਹਨਾਂ ਨੇ ਹਰ ਸਮੇਂ ਛੇ ਮਹੀਨਿਆਂ ਦੇ ਬਾਅਦ, ਕਹਿੰਦੇ ਜਦੋਂ ਸਾਡਾ ਸਾਰਾ ਕਾਰੋਬਾਰ ਠੀਕ ਹੋ ਗਿਆ, ਛੇ ਮਹੀਨਿਆਂ ਦੇ ਵਿੱਚ ਇੱਕ ਵਾਰ ਅਸੀਂ ਸ਼ਹੀਦੀ ਦੇਗ ਦੀ ਰਸਦ ਦੇਣੀ ਹੀ ਦੇਣੀ ਹੁੰਦੀ ਸੀ। ਕਹਿੰਦੇ ਜਦੋਂ ਅਸੀਂ ਕਿਤੇ ਵੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਣਾ ਤੇ ਅਸੀਂ ਭੋਗ ਵਾਲੇ ਦਿਨ ਸ਼ਹੀਦੀ ਦੇਗ ਦੀ ਰਸਦ ਖੁੱਲ੍ਹੀ ਲੈ ਕੇ ਆਉਣੀ ਤੇ ਅਸੀਂ ਨਿਹੰਗ ਸਿੰਘਾਂ ਤੋਂ ਆਪਣੇ ਘਰ ਦੇ ਵਿੱਚ ਰਗੜਾ ਲਗਵਾ ਕੇ ਅਰਦਾਸ ਬੇਨਤੀ ਪਰਿਵਾਰ ਦੀ ਤੰਦਰੁਸਤੀ ਦੀ ਕਰਵਾ ਕੇ ਤੇ ਫਿਰ ਅਸੀਂ ਉਹ ਜੋ ਸ਼ਹੀਦੀ ਦੇਗ ਦਾ ਪ੍ਰਸ਼ਾਦ ਸਾਰਿਆਂ ਨੂੰ ਵਰਤਾਉਂਦੇ ਹੁੰਦੇ ਸੀ। ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਇਸ ਤਰ੍ਹਾਂ ਸਾਡੀ ਸ਼ਰਧਾ ਭਾਵਨਾ ਬਣੀ ਹੋਈ ਸੀ। ਕਈ ਵਾਰ ਖਾਲਸਾ ਜੀ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ, ਆਪਾਂ ਟਾਹਲਾ ਸਾਹਿਬ ਨਹੀਂ ਜਾ ਸਕਦੇ, ਆਪਾਂ ਗੁਰਦੁਆਰਾ ਸਾਹਿਬ ਸ਼ਹੀਦੀ ਦੇਗ ਦੀ ਰਸਦ ਕਿੱਥੇ ਦੇਈਏ। ਤਾਂ ਖਾਲਸਾ ਜੀ ਤੁਸੀਂ ਜ਼ਰੂਰ ਇਸ ਗੱਲ ਤੇ ਗੌਰ ਕਰਿਓ, ਤੁਸੀਂ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਤਾਂ ਕਰਵਾਉਂਦੇ ਹੀ ਹੋਵੋਗੇ, ਜਾਂ ਸਾਲ ਨੂੰ, ਦੋ ਸਾਲ ਨੂੰ, ਜਾਂ ਜਦੋਂ ਮੈਰਿਜ ਤੋਂ ਪਹਿਲਾਂ ਖਾਲਸਾ ਜੀ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ ਉਸ ਸਮੇਂ ਕਿਸੇ ਵੀ ਸਮੇਂ, ਜਾਂ ਤੁਸੀਂ ਸੁਖਮਨੀ ਸਾਹਿਬ ਕਰਵਾਉਂਦੇ ਹੋਵੋਗੇ ਤਾਂ ਤੁਸੀਂ ਭੋਗ ਦੇ ਸਮੇਂ ਇਸ ਤਰ੍ਹਾਂ ਤੁਸੀਂ ਸ਼ਹੀਦੀ ਦੇਗ ਦੀ ਰਸਦ ਲਿਆ ਕੇ ਤੁਸੀਂ ਘਰ ਦੇ ਵਿੱਚ ਵੀ ਅਰਦਾਸ ਬੇਨਤੀ ਕਰਵਾ ਸਕਦੇ ਹੋ। ਤੁਹਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫ ਨੇ, ਜਿੰਨੀਆਂ ਵੀ ਪ੍ਰੋਬਲਮ ਨੇ, ਸਾਰੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਦੂਰ ਹੋ ਜਾਣਗੀਆਂ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਮੇਰੇ ਜਿਹੜੇ ਮਾਤਾ ਪਿਤਾ ਸੀ, ਕਹਿੰਦੇ ਕਿ ਉਹ ਦੋ ਤਿੰਨ ਦਿਨ ਦੇ ਲਈ ਕਹਿੰਦੇ ਕਿ ਮੇਰੀ ਸਿਸਟਰ ਦੇ ਕੋਲ, ਕਹਿੰਦੇ ਮੇਰੇ ਵੱਡੇ ਸਿਸਟਰ ਨੇ ਜੋ ਕੈਂਥਲ ਮੈਰਿਜ ਹੋਈ ਸੀ ਉਹਨਾਂ ਦੀ, ਕਹਿੰਦੇ ਉਹਨਾਂ ਦੇ ਕੋਲ ਚਲੇ ਜਾਂਦੇ ਨੇ। ਕਹਿੰਦੇ ਕਿ ਉੱਥੇ ਜਦੋਂ ਅਸੀਂ ਸ਼ਹੀਦੀ ਦੇਗ ਦੀ ਰਸਦ ਦੇਣੀ ਸੀ, ਕਹਿੰਦੇ ਉਹ ਮੈਨੂੰ ਕਹਿ ਕੇ ਵੀ ਜਾਂਦੇ ਆ ਕਿ ਸ਼ਹੀਦੀ ਦੇਗ ਦੀ ਰਸਦ ਦੇ ਆਇਓ। ਕਹਿੰਦੇ ਅਸੀਂ ਸੰਗਰਾਂਦ ਨੂੰ, ਮੱਸਿਆ ਨੂੰ ਇਸ ਤਰ੍ਹਾਂ ਦਿੰਦੇ ਹੁੰਦੇ ਸੀ। ਪਰ ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਇੱਕ ਸ਼ਹੀਦੀ ਦੇਗ ਦੀ ਰਸਦ ਦਾ ਸਾਡੇ ਤੋਂ ਭੁੱਲਣਾ ਹੋ ਗਈ।
ਕਿਉਂਕਿ ਮਾਤਾ ਪਿਤਾ ਉੱਥੇ ਚਲੇ ਗਏ। ਕਹਿੰਦੇ ਸਾਨੂੰ ਯਾਦ ਨਾ ਰਿਹਾ, ਹਸਬੈਂਡ ਵਾਈਫ ਨੂੰ ਦੋਨਾਂ ਨੂੰ ਹੀ। ਕਹਿੰਦੇ ਸਾਨੂੰ ਦੂਸਰੇ ਤੀਸਰੇ ਦਿਨ ਜਦੋਂ ਯਾਦ ਆਇਆ, ਪਰ ਅਸੀਂ ਉਸ ਸਮੇਂ ਸ਼ਹੀਦੀ ਦੇਗ ਦੀ ਰਸਦ ਲੈ ਕੇ ਗੁਰਦੁਆਰਾ ਸਾਹਿਬ ਜਾ ਕੇ ਨਿਹੰਗ ਸਿੰਘਾਂ ਤੋਂ ਅਰਦਾਸ ਕਰਵਾ ਕੇ ਕਹਿੰਦੇ ਅਸੀਂ ਆ ਗਏ। ਪਰ ਖਾਲਸਾ ਜੀ ਵੀਰ ਦੱਸ ਰਿਹਾ ਫਿਰ ਵੀ ਕਹਿੰਦੇ ਜੋ ਮੇਰਾ ਸਟੋਰ ਸੀ, ਸਟੋਰ ਦੇ ਕਸਟਮਰ ਕਹਿੰਦੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਹੋ ਗਏ। ਖਾਲਸਾ ਜੀ ਵੀਰ ਦੱਸ ਰਿਹਾ ਕਿ ਮੇਰੇ ਜਿਹੜੇ ਫਾਦਰ ਸਾਹਿਬ ਨੇ, ਕਹਿੰਦੇ ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ। ਕਹਿੰਦੇ ਜਿਵੇਂ ਉਹਨਾਂ ਦੇ ਸਰੀਰ ਦੇ ਵਿੱਚ ਵੀਕਨੈਸ ਹੀ ਹੋਈ ਜਾਂਦੀ ਸੀ, ਬਿਨਾਂ ਵਜ੍ਹਾ ਤੋਂ ਹੀ ਲਗਾ ਲਓ ਜਿਵੇਂ ਖਾਲਸਾ ਜੀ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਬਣੀ ਹੋਈ ਸੀ। ਕਹਿੰਦੇ ਵੀਰ ਦੱਸਦੇ ਆ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਦੱਸਿਆ ਕਿ ਸਾਡੇ ਤੋਂ ਇੱਕ ਦਿਨ ਲੇਟ, ਦੋ ਦਿਨ ਲੇਟ ਸ਼ਹੀਦੀ ਦੇਗ ਦੀ ਰਸਦ ਹੋ ਗਈ ਸੀ, ਪਰ ਅਸੀਂ ਦੇ ਜ਼ਰੂਰ ਆਏ ਸੀ। ਧੰਨ ਧੰਨ Baba Deep Singh ਸਾਹਿਬ ਜੀ ਸ਼ਹੀਦਾਂ ਸਿੰਘਾਂ ਤੋਂ ਅਸੀਂ ਮੁਆਫੀ ਵੀ, ਭੁੱਲਣਾ ਵੀ ਆਪਣੀ ਬਖਸ਼ਾ ਆਏ ਸੀ। ਪਰ ਫਿਰ ਵੀ ਆਪਣੇ ਘਰ ਦੇ ਹਾਲਾਤ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਘਰ ਦੇ ਹਾਲਾਤ ਵਿਗੜਦੇ ਜਾਂਦੇ ਨੇ। ਪਰ ਖਾਲਸਾ ਜੀ ਜਿੱਥੇ ਸ਼ਰਧਾ ਭਾਵਨਾ ਆ ਜੇ, ਜਿੱਥੇ ਭਰੋਸਾ ਆ ਜੇ, ਉੱਥੇ ਕਦੇ ਵੀ ਕਿਸੇ ਦਾ ਵਾਲ ਨਹੀਂ ਵਿੰਗਾ ਹੁੰਦਾ। ਉਹ ਵੀਰ ਦੱਸ ਰਿਹਾ ਕਿ ਮੇਰੇ ਮਾਤਾ ਜੀ ਉੱਠੇ, ਉਹਨਾਂ ਨੇ ਕੇਸੀ ਇਸ਼ਨਾਨ ਕੀਤਾ, ਕਹਿੰਦੇ ਕਿ ਬਾਬਾ ਜੀ ਵਾਲੇ ਕਮਰੇ ਦੇ ਵਿੱਚ ਜੋਤ ਜਗਾਈ, ਪਾਠ ਕਰਨ ਲੱਗ ਗਏ। ਉਹਨਾਂ ਨੇ ਅਰਦਾਸ ਬੇਨਤੀ ਕੀਤੀ ਕਿ ਜਦੋਂ ਅਸੀਂ ਅਗਲੀ ਸ਼ਹੀਦੀ ਦੇਗ ਦੀ ਰਸਦ ਦੇਵਾਂਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਡਬਲ ਦੇਵਾਂਗੇ, ਅਸੀਂ ਦੋ ਸ਼ਹੀਦੀ ਦੇਗਾਂ ਦੀਆਂ ਰਸਦਾਂ ਦੇਵਾਂਗੇ। ਸਾਡੇ ਬੱਚਿਆਂ ਤੋਂ ਜੋ ਵੀ ਭੁੱਲ ਹੋਈ ਏ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਬਖਸ਼ਣਹਾਰ ਹੋ, ਸਾਡੇ ਬੱਚਿਆਂ ਦੀ ਜੋ ਭੁੱਲ ਨਾ ਹੋਈ ਉਸ ਨੂੰ ਬਖਸ਼ਿਓ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਤੋਂ ਅਸੀਂ ਇਹ ਗਲਤੀ ਭੁੱਲਣਾ ਕਦੇ ਨਹੀਂ ਕਰਾਂਗੇ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸ ਰਿਹਾ ਕਿ ਜਦੋਂ ਫਿਰ ਅਸੀਂ ਅਗਲੀ ਸ਼ਹੀਦੀ ਦੇਗ ਦੀ ਰਸਦ ਦੇਣੀ ਸੀ, ਕਹਿੰਦੇ ਜਦੋਂ ਅਸੀਂ ਉਹ ਰਸਦ ਦਿੱਤੀ, ਕਹਿੰਦੇ ਉਹ ਅਸੀਂ ਦੋ ਤਿੰਨ ਮਹੀਨਿਆਂ ਦੇ ਬਾਅਦ ਬਾਅਦ ਵਿੱਚ ਹੀ ਕਹਿੰਦੇ ਅਸੀਂ ਸ਼ਹੀਦੀ ਦੇਗ ਦੀ ਰਸਦ ਦੇ ਦਿੱਤੀ। ਕਹਿੰਦੇ ਸ਼ਹੀਦੀ ਦੇਗ ਦੀ ਰਸਦ ਦੇ ਕੇ ਅਰਦਾਸ ਬੇਨਤੀ ਕਰਵਾ ਕੇ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜਨਵਰੀ ਦੇ ਵਿੱਚ ਜਦੋਂ ਧੰਨ ਧੰਨ Baba Deep Singh ਸਾਹਿਬ ਜੀ ਦਾ ਜਨਮ ਦਿਹਾੜਾ ਹੁੰਦਾ ਉਦੋਂ ਕਹਿੰਦੇ ਜਨਮ ਦਿਹਾੜੇ ਤੇ ਅਸੀਂ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ। ਪ੍ਰਕਾਸ਼ ਕਰਵਾ ਕੇ ਅਸੀਂ ਲੋੜਵੰਦ ਕਹਿੰਦੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਸੀ ਉਹਨਾਂ ਦੀ ਅਸੀਂ ਮਦਦ ਕਰਕੇ ਤੇ ਉਸ ਦਿਨ ਭੋਗ ਦੇ ਸਮੇਂ ਵੀ ਅਸੀਂ ਖੁੱਲ੍ਹੀ ਸ਼ਹੀਦੀ ਦੇਗ ਲਿਆ ਕੇ ਨਿਹੰਗ ਸਿੰਘਾਂ ਨੂੰ ਘਰ ਦੇ ਵਿੱਚ ਬੁਲਾ ਕੇ ਅਸੀਂ ਅਰਦਾਸ ਬੇਨਤੀ ਕਰਵਾਈ ਰਗੜਾ ਲਗਵਾ ਕੇ। ਕਹਿੰਦੇ ਕਿ ਅਸੀਂ ਇਸ ਤਰ੍ਹਾਂ ਜਦੋਂ ਕੀਤਾ, ਖਾਲਸਾ ਜੀ ਵੀਰ ਦੱਸਦੇ ਆ ਕਹਿੰਦੇ ਕਿ ਸਾਡਾ ਜਿਹੜਾ ਮੇਰਾ ਸਟੋਰ ਦਾ ਕੰਮ ਸੀ ਫਾਸਟ ਫੂਡ ਦਾ, ਕਹਿੰਦੇ ਕਿ ਮੈਂ ਉਹ ਖੁਦ ਹੀ ਹੈਂਡਲ ਕਰ ਦਿੰਦਾ ਸੀ। ਇੱਕ ਜਣੇ ਨੂੰ ਕਹਿੰਦੇ ਮੈਂ ਨਾਲ ਰੱਖਿਆ ਹੋਇਆ ਸੀ, ਇੱਕ ਕੰਮ ਵਾਲਾ, ਕਹਿੰਦੇ ਕਿ ਹੈਲਪਰ ਰੱਖਿਆ ਹੋਇਆ ਸੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ ਇੰਨੇ ਹੀ ਕਸਟਮਰ ਆਉਣੇ ਸ਼ੁਰੂ ਹੋ ਗਏ। ਕਹਿੰਦੇ ਘਰ ਦੇ ਵਿੱਚ ਬਰਕਤ, ਜ਼ਮੀਨ ਦੇ ਵਿੱਚ, ਫਸਲ ਦੇ ਵਿੱਚ ਬਰਕਤ, ਘਰ ਦੇ ਵਿੱਚ ਇੱਕ ਇੱਕ ਚੀਜ਼ ਦੇ ਵਿੱਚ ਇੰਨੀ ਬਰਕਤ ਪਈ ਮਹਾਰਾਜ ਸੱਚੇ ਪਾਤਸ਼ਾਹ ਦੀ। ਕਹਿੰਦੇ ਕਿ ਮੈਨੂੰ ਮੇਰੇ ਕੋਲ ਪਹਿਲਾਂ ਇੱਕ ਹੈਲਪਰ ਸੀ ਸ਼ੌਪ ਤੇ, ਕਹਿੰਦੇ ਹੁਣ ਮੇਰੇ ਕੋਲ ਚਾਰ ਚਾਰ ਹੈਲਪਰ ਨੇ, ਫਿਰ ਵੀ ਕਹਿੰਦੇ ਸਾਡੇ ਕੋਲ ਰਾਤ ਬਾਰਾਂ ਵਜੇ ਦੇ ਸਮੇਂ ਤੱਕ ਕਹਿੰਦੇ ਬਿਲਕੁਲ ਵੀ ਵਿਹਲ ਨਹੀਂ ਹੁੰਦੀ। ਇੰਨੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਕਹਿੰਦੇ ਪਹਿਲਾਂ ਮੈਂ ਡੇਢ ਲੱਖ ਰੁਪਏ ਕਮਾਉਂਦਾ ਸੀ, ਕਹਿੰਦੇ ਹੁਣ ਮੈਂ ਤਿੰਨ ਲੱਖ ਰੁਪਏ ਆਰਾਮ ਦੇ ਨਾਲ ਖਰਚਾ ਕੱਢ ਕੇ ਕਹਿੰਦੇ ਮੈਂ ਸਟੋਰ ਤੋਂ, ਫਾਸਟ ਫੂਡ ਦਾ ਮੇਰਾ ਸਟੋਰ ਹੈ, ਉੱਥੋਂ ਮੈਂ ਇੰਨੇ ਪੈਸੇ ਦੀ ਸੇਵਿੰਗ ਕਰਦਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਸਾਡੇ ਤੋਂ ਜੋ ਭੁੱਲਣਾ ਹੋਈ ਸੀ, ਖਾਲਸਾ ਜੀ ਕਈ ਵਾਰ ਹੁੰਦਾ ਹੈ ਕਿ ਆਪਣੇ ਤੋਂ ਭੁੱਲਣਾ ਹੋ ਜਾਂਦੀ ਹੈ, ਪਰ ਕਈ ਵਾਰ ਹੁੰਦਾ ਹੈ ਕਿ ਆਪਾਂ ਹੁੰਦੇ ਨਹੀਂ ਉਸ ਸਮੇਂ ਘਰ ਦੇ ਵਿੱਚ, ਤਾਂ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ ਜਦੋਂ ਦੂਸਰੀ ਵਾਰ ਨੂੰ ਤੁਸੀਂ ਆਪਣੀ ਸ਼ਹੀਦੀ ਦੇਗ ਦੀ ਰਸਤ ਦੇਣੀ ਹੁੰਦੀ ਆ ਤਾਂ ਉਸ ਸਮੇਂ ਤੁਸੀਂ ਡਬਲ ਵੀ ਕਰਵਾ ਸਕਦੇ ਹੋ। ਪਰ ਤੁਸੀਂ ਜੇ ਜਾਣ ਬੁੱਝ ਕੇ ਨਹੀਂ ਕਰਵਾ ਰਹੇ, ਫਿਰ ਤਾਂ ਤੁਸੀਂ ਖਾਲਸਾ ਜੀ ਜਾਣ ਬੁੱਝ ਕੇ ਹੀ ਕਰ ਰਹੇ ਹੋ। ਫਿਰ ਤਾਂ ਆਪਾਂ ਗਲਤੀ ਜਾਣੇ ਅਣਜਾਣੇ 'ਚ ਨਹੀਂ, ਜਾਣ ਕੇ ਕਰ ਰਹੇ ਹਾਂ। ਆਪਾਂ ਉਸ ਚੀਜ਼ ਨੂੰ ਕਹਿ ਵੀ ਕਰ ਵੀ ਰਹੇ ਹਾਂ ਤੇ ਆਪਾਂ ਇੰਨੇ ਨਿਡਰ ਵੀ ਬਣ ਰਹੇ ਹਾਂ ਕਿ ਕੁਛ ਨਹੀਂ ਹੋ ਰਿਹਾ। ਪਰ ਖਾਲਸਾ ਜੀ ਸ਼ਹੀਦ ਸਿੰਘ ਬਹੁਤ ਕਰੜੀ ਕਰਨੀ ਵਾਲੇ ਹੁੰਦੇ ਨੇ, ਬਹੁਤ ਕਰੜੇ ਹੁੰਦੇ ਨੇ। ਖਾਲਸਾ ਜੀ ਤੁਸੀਂ ਕੋਈ ਵੀ ਕਾਰਜ ਕਿੰਨਾ ਵੀ ਤੁਹਾਡਾ ਕਿਉਂ ਨਾ ਅੜਿਆ ਹੋਵੇ, ਤੁਸੀਂ ਉਸ ਕਾਰਜ ਦੀ ਇੱਕ ਵਾਰ ਅਰਦਾਸ ਬੇਨਤੀ ਕਰਕੇ ਤਾਂ ਦੇਖੋ ਕਿ ਉਹ ਤੁਹਾਡਾ ਕਾਰਜ ਕਿਵੇਂ ਫਤਿਹ ਹੁੰਦਾ ਹੈ। ਖਾਲਸਾ ਜੀ ਇਸ ਤਰ੍ਹਾਂ ਵੀਰ ਨੇ ਦੱਸਿਆ ਕਿ ਅਸੀਂ ਸ਼ਹੀਦੀ ਦੇਗ ਦੀ ਰਸਤ ਸ਼ਹੀਦਾਂ ਸਿੰਘਾਂ ਦੀ ਜੋਤ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਛੇ ਮਹੀਨੇ ਸਾਲ ਬਾਅਦ ਕਹਿੰਦੇ ਜਦੋਂ ਵੀ ਅਸੀਂ ਚੜਾਉਣੀ ਹੈ, ਅਸੀਂ ਸ਼ਹੀਦੀ ਦੇਗ ਦੀ ਰਸਤ ਦੇਣੀ ਹੈ, ਕਹਿੰਦੇ ਅਸੀਂ ਖੁੱਲ੍ਹੀ ਦੇਣੀ। ਜਿਵੇਂ ਖਾਲਸਾ ਜੀ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਸਾਢੇ ਛੇ ਸੌ ਦੀ ਸ਼ਹੀਦੀ ਦੇਗ ਦੀ ਰਸਤ ਬਣਦੀ ਏ ਤੇ ਆਪਾਂ ਦਿੰਨੇ ਆ, ਕਹਿੰਦੇ ਉਵੇਂ ਉਹ ਪਰਿਵਾਰ ਦੱਸਦੇ ਆ ਕਿ ਅਸੀਂ ਆਪਣੀ ਹੀ ਖੁੱਲ੍ਹੀ ਲੈ ਕੇ ਜਾਂਦੇ ਆ ਘਰ ਤੋਂ, ਅਸੀਂ ਉੱਥੋਂ ਨਹੀਂ ਲੈਂਦੇ। ਇਸ ਤਰ੍ਹਾਂ ਖਾਲਸਾ ਜੀ ਜੇ ਤੁਸੀਂ ਵੀ ਸ਼ਹੀਦੀ ਦੇਗ ਦੀ ਰਸਤ ਘਰ ਤੋਂ ਲੈ ਕੇ ਜਾਣੀ ਹੈ, ਘਰ ਤੋਂ ਵੀ ਲੈ ਕੇ ਜਾ ਸਕਦੇ ਹੋ, ਜੇ ਉੱਥੋਂ ਹੀ ਲੈਣੀ ਹੈ ਤਾਂ ਉੱਥੋਂ ਵੀ ਲੈ ਕੇ ਜਾ ਸਕਦੇ ਹੋ। ਜੇ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਘਰ ਦੇ ਵਿੱਚ ਹੀ ਅਰਦਾਸ ਬੇਨਤੀ ਕਰਵਾ ਸਕਦੇ ਹੋ। ਤੁਸੀਂ ਸੁਖਮਨੀ ਸਾਹਿਬ ਕਰਵਾਉਂਦੇ ਹੋਵੋਗੇ, ਕੰਡ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਉਂਦੇ ਹੋ, ਉਸ ਸਮੇਂ ਭੋਗ ਦੇ ਸਮੇਂ ਵੀ ਤੁਸੀਂ ਨਿਹੰਗ ਸਿੰਘਾਂ ਤੋਂ ਸ਼ਹੀਦੀ ਦੇਗ ਦਾ ਰਗੜਾ ਲਗਵਾ ਕੇ ਅਰਦਾਸ ਬੇਨਤੀ ਕਰਵਾ ਸਕਦੇ ਹੋ। ਕਈ ਵਾਰ ਆਪਾਂ ਨੂੰ ਹੁੰਦਾ ਏ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਕਿਸ ਨੂੰ ਦੇਈਏ ਸ਼ਹੀਦੀ ਦੇਗ, ਅਗਲਾ ਪਤਾ ਨਹੀਂ ਅੱਗੋਂ ਆਪਣਾ ਕੀ ਸੋਚੂਗਾ, ਤਾਂ ਤੁਸੀਂ ਘਰ ਦੇ ਵਿੱਚ ਆਪਣਾ ਆਰਾਮ ਨਾਲ ਨਿਹੰਗ ਸਿੰਘਾਂ ਤੋਂ ਸ਼ਹੀਦੀ ਦੇਗ ਦੀ ਰਸਤ ਦਾ ਰਗੜਾ ਲਗਵਾ ਕੇ ਪਰਿਵਾਰ ਦੀ ਤੰਦਰੁਸਤੀ ਦੀ ਲਈ ਤੇ ਸਭ ਤੋਂ ਪਹਿਲਾਂ ਖਾਲਸਾ ਜੀ ਤੁਸੀਂ ਅਰਦਾਸ ਆਪ ਵੀ ਕਰਦੇ ਹੋ ਜਾਂ ਕਰਵਾਉਂਦੇ ਵੀ ਹੋ, ਤਾਂ ਇਹ ਅਰਦਾਸ ਜ਼ਰੂਰ ਕਰਵਾਇਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਰਿਵਾਰ ਨੂੰ ਗੁਰਬਾਣੀ ਦੇ ਨਾਲ ਜ਼ਰੂਰ ਜੋੜ ਕੇ ਰੱਖਣਾ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣੀ। ਕਿਉਂਕਿ ਖਾਲਸਾ ਜੀ ਬਾਕੀ ਤਾਂ ਜੋ ਚੀਜ਼ਾਂ ਨੇ, ਵਸਤੂਆਂ ਨੇ, ਪਦਾਰਥ ਨੇ, ਉਹ ਤਾਂ ਆਪਣੇ ਹੱਥਾਂ ਦੀ ਮੈਲ ਹੈ, ਉਹ ਤਾਂ ਆਪਾਂ ਕਮਾ ਕੇ ਵੀ ਲੈ ਸਕਦੇ ਹਾਂ, ਪਰ ਇਹ ਜੋ ਜਿਨ੍ਹਾਂ ਦੇ ਕੋਲ ਨਿਤਨੇਮ ਏ, ਬਾਣੀ ਦਾ ਅਭਿਆਸ ਕਰਦੇ ਨੇ, ਇਹ ਚੀਜ਼ਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਮਿਲਦੀਆਂ ਨੇ। ਇਸ ਕਰਕੇ ਤੁਸੀਂ ਇਸ ਤਰ੍ਹਾਂ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ ਮਹਾਰਾਜ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਤੇ ਤੰਦਰੁਸਤੀ ਬਖਸ਼ਣੀ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।